ਕਿਸਾਨਾਂ ਦੇ ਵੱਲੋਂ ਅੱਜ ਪੰਜਾਬ ਬੰਦ ਦੀ ਕਾਲ ਦਿੱਤੀ ਗਈ ਸੀ। ਉੱਥੇ ਹੀ ਅੰਮ੍ਰਿਤਸਰ ਰੇਲਵੇ ਸਟੇਸ਼ਨ ਤੇ ਚਾਰ ਸੌ ਦੇ ਕਰੀਬ ਸੰਗਤਾਂ ਦਾ ਜੱਥਾ ਖੱਜਲ ਖੁਆਰ ਹੁੰਦਾ ਨਜ਼ਰ ਆਇਆ, ਪਰ ਸੰਗਤਾਂ ਨੇ ਖੱਜਲ ਖੁਆਰੀ ਛੱਡ ਕੇ ਕਿਸਾਨਾਂ ਜਥੇਬੰਦੀਆਂ ਦੇ ਹੱਕ 'ਚ ਅਰਦਾਸ ਕੀਤੀ ਹੈ। ਇੱਕ ਵਾਰ ਤੁਸੀਂ ਵੀ ਦੇਖੋ ਮੌਕੇ ਦੀਆਂ ਤਸਵੀਰਾਂ।
ਦਿੱਲੀ ਤੋਂ ਆਏ ਆ ਜੀ, ਹਰ ਮਹੀਨੇ ਆਈਦਾ, ਸੰਗਤ ਯਾਤਰਾ ਕਰਦੀ ਏ। ਚਾਰ ਸੌ ਸੱਜਣ ਆਏ ਆ, ਸੰਗਤ ਬੜੀ ਪਰੇਸ਼ਾਨ ਹੋਈ ਏ। ਸਾਨੂੰ ਪਹਿਲੇ ਪਤਾ ਨਹੀਂ ਸੀ ਕਿ ਇਹ ਗੱਡੀ ਕੈਂਸਲ ਏ। ਅਗਰ ਗੱਡੀ ਕੈਂਸਲ ਹੁੰਦਾ, ਸਾਨੂੰ ਪਤਾ ਹੁੰਦਾ, ਵਾਹਿਗੁਰੂ ਜਾਣਦਾ, ਅਸੀਂ ਸੀਟਾਂ ਕੈਂਸਲ ਕਰਵਾ ਦੇਣੀਆਂ ਸਨ। ਸੰਗਤਾਂ ਬਹੁਤ ਪਰੇਸ਼ਾਨ ਹੋਈਆਂ ਨੇ, ਲੇਕਿਨ ਫਿਰ ਵੀ ਅਸੀਂ ਕਹਿੰਦੇ ਆ ਅਸੀਂ ਕਿਸਾਨਾਂ ਦੇ ਹੱਕ 'ਚ ਹੈਗੇ ਆ। ਉਹ ਪਰੇਸ਼ਾਨ ਨੇ ਤੇ ਅਸੀਂ ਵੀ ਪਰੇਸ਼ਾਨ ਆ। ਸਰਕਾਰ ਨੂੰ ਬੈਠ ਕੇ ਉਹਨਾਂ ਨਾਲ ਗੱਲਬਾਤ ਬੈਠ ਕੇ ਕਰਨੀ ਚਾਹੀਦੀ ਹੈ। ਵੱਡੇ ਤੋਂ ਵੱਡੇ ਮਸਲੇ ਵੀ ਬੈਠ ਕੇ ਹੋ ਜਾਂਦੇ ਨੇ, ਇਹ ਤੇ ਛੋਟੀ ਜਿਹੀ ਮਾਮੂਲੀ ਜਿਹੀ ਗੱਲ ਹੈਗੀ ਹੈ। ਫਿਰ ਵੀ ਅਸੀਂ ਅੱਜ ਸਟੇਸ਼ਨ ਮਾਸਟਰ ਨੂੰ ਮਿਲੇ ਆ। ਅਸੀਂ ਕਿਹਾ ਜੀ ਸਾਡੀ ਸੰਗਤ ਪਰੇਸ਼ਾਨ ਹੁੰਦੀ ਹੈ, ਉਹ ਵੀ ਫਿਰ ਵੀ ਸਾਨੂੰ ਕੰਪਰੋਮਾਈਜ਼ ਕਰ ਰਹੇ ਨੇ, ਕੋਈ ਗੱਲ ਨਹੀਂ, ਤੁਸੀਂ ਇਹਨਾਂ ਦੂਜੀਆਂ ਗੱਡੀਆਂ ਹੈਗੀਆਂ ਨੇ, ਉਹਨਾਂ 'ਚ ਬੈਠ ਕੇ ਆਰਾਮ ਨਾਲ ਜਾਓ।
ਕਿਹੜੀ ਟ੍ਰੇਨ 'ਚ ਜਾਣਾ ਸੀ ਸਰ ਤੁਸੀਂ?
ਅਸੀਂ ਸ਼ਾਨੇ ਪੰਜਾਬ ਜਿਹੜੀ ਬੁੱਕ ਸੀ ਉਹ ਕੈਂਸਲ ਹੋ ਗਈ ਏ ਤੇ ਸ਼ਤਾਬਦੀ ਵੀ ਕੈਂਸਲ ਹੈ। ਸਾਡੀਆਂ ਟਿਕਟਾਂ ਸ਼ਾਨੇ ਪੰਜਾਬ ਦੀਆਂ ਹੈਗੀਆਂ ਸਨ।
ਹੁਣ ਤੁਸੀਂ ਅਰਦਾਸ ਕੀਤੀ ਆ ਕਿਸਾਨਾਂ ਦੇ ਹੱਕ ਦੇ ਵਿੱਚ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਕਹਿਣਾ ਚਾਹੁੰਦੇ ਹਾਂ ਕਿ ਬੈਠ ਕੇ ਮੋਦੀ ਸਾਹਿਬ ਵੀ ਬੈਠ ਕੇ ਬ- ਗੱਲਬਾਤ ਇਹਨਾਂ ਨਾਲ ਕਰਨ। ਬੜੀ ਮਾਮੂਲੀ ਜਿਹੀ ਗੱਲ ਹੈਗੀ ਏ, ਉਹਨਾਂ ਦੀ ਵੀ ਬੈਠ ਕੇ ਗੱਲ ਸੁਣਨ ਤੇ ਸੰਗਤ ਵੀ ਪਰੇਸ਼ਾਨ ਨਾ ਹੋਵੇ। ਜੇ ਉਹਨਾਂ ਦੀ ਗੱਲ ਸੁਣਨਗੇ, ਉਹ ਵੀ ਵਿਚਾਰੇ ਖੁਸ਼ ਹੋ ਕੇ ਤੇ ਨਹੀਂ ਧਰਨੇ ਲਗਾਏ ਨਾ।
ਤੁਸੀਂ ਤੁਸੀਂ ਇੱਕ ਪਾਸੇ ਲੇਟ ਹੋਏ ਹੋ, ਅ, ਤੁਸੀਂ ਅਰਦਾਸ ਵੀ ਕੀਤੀ ਹੈ, ਤੁਸੀਂ ਇਹਨਾਂ ਨਾਲ ਹੋ?
ਬਿਲਕੁਲ ਜੀ, ਅਸੀਂ ਕਹਿੰਦੇ ਹਾਂ ਅਸੀਂ ਉਹਨਾਂ ਦੇ ਨਾਲ ਹੈਗੇ ਆ। ਲੇਟ ਹੋਏ ਆ, ਪਰੇਸ਼ਾਨ ਹੈਗੇ ਆ, ਤਾਂ ਵੀ ਉਹਨਾਂ ਦੇ ਨਾਲ ਹੈਗੇ ਆ। ਸਾਡੇ ਚ- ਨਾਲ ਬਜ਼ੁਰਗ ਬੰਦੇ ਜ਼ਿਆਦਾ ਨੇ। ਕਈ ਬੀਬੀਆਂ ਨੂੰ ਸੱਜਣ ਕੱਲਿਆਂ ਭੇਜ ਦਿੰਦੇ ਨੇ ਬਜ਼ੁਰਗਾਂ ਨੇ ਕਿ ਚਲੋ ਜੱਥਾ ਜਾ ਰਿਹਾ ਵੇ, ਕੋਈ ਗੱਲ ਨਹੀਂ। ਬੱਚਿਆਂ ਕੋਲ ਟਾਈਮ ਨਹੀਂ ਨਿਕਲਦਾ, ਉਹ ਆਪਣੇ ਮਾਵਾਂ ਨੂੰ ਪਿਓਾਂ ਨੂੰ ਭੇਜ ਦਿੰਦੇ ਨੇ ਕਿ ਚਲੋ ਅ- ਅੰਮ੍ਰਿਤਸਰ ਦੀ ਦਰਬਾਰ ਸਾਹਿਬ ਦੀ ਯਾਤਰਾ ਕਰ ਆਓ।
ਅਸੀਂ ਕਹਿੰਦੇ ਹਾਂ ਜੀ ਕਿਸਾਨ ਜੀ ਸਭ ਕੁਝ ਉਹਨਾਂ ਨੂੰ ਉਹਨਾਂ ਦਾ ਹੱਕ ਮਿਲਣਾ ਚਾਹੀਦਾ, ਜੋ ਉਹ ਚਾਹੁੰਦੇ ਨੇ ਉਹਨਾਂ ਦਾ ਉਹ ਹੋਣਾ ਚਾਹੀਦਾ। ਸਾਨੂੰ ਅਗਰ ਅਸੀਂ ਥੋੜੀ ਪਰੇਸ਼ਾਨੀ ਆ ਰਹੀ ਤਾਂ ਕੋਈ ਪ੍ਰੋਬਲਮ ਨਹੀਂ ਹੈ, ਉਹਨਾਂ ਦੇ ਹੱਕ 'ਚ ਅਸੀਂ ਫਿਰ ਵੀ ਬੋਲਾਂਗੇ ਕਿ ਉਹਨਾਂ ਨੂੰ ਸਭ ਕੁਝ ਹੋਣਾ ਚਾਹੀਦਾ। ਉਹ ਸਾਡੇ ਅੰਨਦਾਤਾ ਹੈਗੇ ਨੇ, ਇਸ ਵਾਸਤੇ ਅਸੀਂ ਚਾਹੁੰਦੇ ਹਾਂ ਕਿ ਉਹਨਾਂ ਨੂੰ ਸਭ ਕੁਝ ਫੈਸਲਾ ਠੀਕ ਹੋਣਾ ਚਾਹੀਦਾ ਉਹਨਾਂ ਦਾ।
ਫਸੇ ਹੋਏ ਸੀ, ਉਹਦੇ ਬਾਵਜੂਦ ਅਰਦਾਸ ਕੀਤੀ।
ਹਾਂ, ਅਸੀਂ ਤਾਂ ਵੀ ਅਰਦਾਸ ਕੀਤੀ ਹੈ ਕਿ ਉਹਨਾਂ ਨੂੰ ਠੀਕ ਉਹਨਾਂ ਦਾ ਰਸਤਾ ਇੱਕਦਮ ਖੁੱਲਣਾ ਚਾਹੀਦਾ, ਜੋ ਚਾਹੁੰਦੇ ਨੇ ਉਹ। ਅਸੀਂ ਉਹਨਾਂ ਦੇ ਹੱਕ 'ਚ ਹੈਗੇ ਹਾਂ। ਹਾਂ, ਅਸੀਂ ਉਹਨਾਂ ਨੂੰ ਸਪੋਰਟ ਕਰ ਰਹੇ ਹਾਂ, ਅਸੀਂ ਉਹਨਾਂ ਨੂੰ ਉਹਨਾਂ ਦੇ ਖਿਲਾਫ ਨਹੀਂ ਹਾਂ।
ਪਰੇਸ਼ਾਨੀ ਹੋਈ, ਕੋਈ ਗੱਲ ਨਹੀਂ ਸਾਨੂੰ।
ਹਾਂ, ਸਾਨੂੰ ਕੋਈ ਪਰੇਸ਼ਾਨੀ ਕੋਈ ਗੱਲ ਨਹੀਂ, ਅਸੀਂ ਖੁਸ਼ ਹੈਗੇ ਹਾਂ ਉਹਨਾਂ ਤੋਂ, ਕੋਈ ਪਰੇਸ਼ਾਨੀ ਨਹੀਂ ਸਾਨੂੰ।
ਬਾਕੀ ਕੋਈ ਸ਼ਰਧਾਲੂ ਨੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਜੇ ਵੀ ਉਹ ਜਿਹੜੇ ਯਾਤਰੀ ਸਬਰ ਰੱਖਣ ਜਿਹੜੇ ਜਾਂ ਅਹ, ਉਹਨਾਂ ਦੇ ਹੱਕ ਦੇ ਵਿੱਚ ਬੋਲਣ?
ਹਾਂ। ਯਾਤਰੀ ਸਾਰੇ ਮੈਨੇਜ ਕਰ ਹੀ ਰਹੇ ਨੇ ਔਰ ਕੋਈ ਪਰੇਸ਼ਾਨ ਨਹੀਂ ਹੋ ਰਹੇ, ਕੋਈ ਵੀ ਪਰੇਸ਼ਾਨ ਨਹੀਂ ਹੋ ਰਹੇ, ਕੋਈ ਗੱਲ ਨਹੀਂ। ਅਗਰ ਉਹ ਪਰੇਸ਼ਾਨ ਸਾਡੇ ਵਾਸਤੇ ਹੀ ਹੋ ਰਹੇ ਨੇ, ਉਹ ਆਪਣੇ ਵਾਸਤੇ ਨਹੀਂ ਪਰੇਸ਼ਾਨ ਹੋ ਰਹੇ, ਸਾਡੇ ਵਾਸਤੇ ਪਰੇਸ਼ਾਨ ਹੋ ਰਹੇ, ਸੰਗਤ ਵਾਸਤੇ ਪਰੇਸ਼ਾਨ ਹੋ।